ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਐਂ ਕਹਦੇ। ਕਹਿ ਸਾਡੇ, ਕਹਿ ਸਾਡੇ।
ਹਾਂ।
ਕਹਿ ਸਾਡੇ।
ਹਾਂ।
ਮੇਰੇ ਪੂਰੇ ਹਾਂ ਹਾਂ ਕਰੀ ਜਾਂਦਾ, ਐਂ ਕਹਿ, ਕਹਿ ਸਾਡੇ।
ਨਾ, ਇਹ ਤਾਂ ਦੱਸ ਵੀ ਕਿਹੜੇ ਚੈਨਲ ਨੂੰ ਪਹਿਲਾਂ ਤੂੰ।
ਤੂੰ ਐਂ ਕਹਦੇ, ਕਹਦੇ ਐਂ ਬੋਲ ਮੇਰੇ ਮਗਰ ਮਗਰ, ਕਹਦੇ ਸਾਡੇ।
ਹਾਂ।
ਕਹਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਐਂ ਕਹਦੇ।
ਹਾਂ, ਸਾਡੇ ਚੈਨਲ ਨੂੰ ਬਈ ਸੰਤ ਕਰ ਰਿਹਾ ਹੈ।
ਸਬਸਕ੍ਰਾਈਬ।
ਇਹ
ਇੱਕ ਵਾਰੀ ਹੋਰ ਕਹਿ ਦੇ, ਇੱਕ ਵਾਰੀ ਹੋਰ ਕਹਿ ਦੇ। ਹੈਂ? ਇੱਕ ਵਾਰੀ ਹੋਰ ਕਹਿ ਦੇ, ਜਿਵੇਂ ਪਹਿਲਾਂ ਕਿਹਾ ਸੀ, ਇੱਕ ਵਾਰੀ ਹੋਰ ਕਹਿ ਦੇ।
ਕੀ ਕਹਾਂ ਜੀ
ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਐਂ ਕਹਿ ਦੇ।
ਸਾਡੇ ਚੈਨਲ ਨੂੰ ਵੀ ਸੱਤ ਵਾਰ, ਸੱਤ ਵਾਰ ਕੇ ਮੰਨਿਆ ਕਰੋ। ਹੈਂ? ਵੀ ਸੱਤ ਕਰਕੇ ਮੰਨਿਆ ਕਰੋ।
ਐਂ ਕਹਿ, ਕਹਦੇ ਸਬਸਕ੍ਰਾਈਬ ਕਰੋ। ਐਂ ਕਹਿ, ਕਹਿ ਸਬਸਕ੍ਰਾਈਬ ਕਰੋ।
ਮੈਨੂੰ ਇਹ ਕਹਿਣਾ ਨਹੀਂ ਆਉਂਦਾ ਯਾਰ।
ਕਹਿਣਾ ਕਿਉਂ ਨਹੀਂ ਆਉਂਦਾ?
ਹੈਂ?
ਕਹਿ ਦੇ ਮਾੜਾ ਜਿਹਾ, ਕਹਿ ਸਬਸਕ੍ਰਾਈਬ ਕਰੋ, ਐਂ ਕਹਿ ਦੇ।
ਸਾਡੇ ਚੈਨਲ ਨੂੰ
ਸਬਸਕ੍ਰਾਈਬ ਕਰੋ ਕਹਦੇ।
ਹੈ ਨਹੀਂ ਮੈਨੂੰ।
ਕਹਿ ਦੇ ਯਾਰ।
ਹੈਂ?
ਕਹਿ ਦੇ, ਐਂ ਕਹਿ ਦੇ।
ਲਲਕਾਰਾ ਮਾਰ ਦੇ ਚੰਗਾ।
ਲਲਕਾਰਾ ਮਾਰਦਾ ਫਿਰ?
ਮਾਰ ਦੇ।
ਹੈਂ?
ਮਾਰ ਦੇ, ਮਾਰ ਦੇ।
ਲਲਕਾਰਾ ਮਾਰਦਾ ਕਿ ਸੋਟੀ?
ਚੱਲ ਤੁਸੀਂ ਦੱਸ।
ਲਲਕਾਰਾ ਮਾਰ ਦਾਂਗੇ, ਮਜ਼ਾਕ ਦਾ ਹੈ। ਲਲਕਾਰਾ ਮਾਰ ਚਾਚੀ।
ਨਹੀਂ ਬਸ ਯਾਰ, ਬਹੁਤ ਮਾਰ ਲਿਆ।
ਹਾਂਜੀ, ਸਵਾਗਤ ਹੈ ਜੀ
ਤੁਹਾਡੇ ਕੋਟ ਕਰਨ ਚ।
ਕਾਚ? ਕਾਚ?
ਸਿੱਧੂ ਬੱਚੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ, ਪੋਡਕਾਸਟ ਤੇ। ਅੱਜ ਮੰਢਾਲੀ ਦੀ ਸ਼ਖਸੀਅਤ ਗੁਰਮੇਲ ਸਿੰਘ ਗੇਲਾ ਜੀ, ਇਹਦੇ ਨਾਲ ਦਿਲ ਦੀਆਂ ਗੱਲਾਂ ਕਰਨੀਆਂ। ਹਾਂਜੀ, ਦੱਸੋ ਜੀ ਗੇਲਾ ਜੀ।
ਹਾਂ, ਖੁਸ਼ੀ ਨਾਲ ਰਿਹਾ ਮੈਂ, ਖੁਸ਼ੀ ਨਾਲ ਬਹੁਤ ਚਿਰ ਰਿਹਾ ਮੈਂ।
ਅੱਛਾ, ਤੇ ਗੇਲੇ ਉਹ ਹੈ, ਬਚਪਨ ਤੋਂ ਸੁਣਾ ਆਪਦੀ ਗੱਲਬਾਤ।
ਹੈਂ? ਹੈਂ?
ਆਪਦੀ ਬਚਪਨ ਦੱਸ।
ਬਚਪਨ ਤਾਂ ਮੇਰਾ ਇਹ ਲੰਘ ਹੀ ਨਹੀਂ ਜਾਂਦਾ।
ਹੈਂ?
ਮੈਂ ਤਾਂ ਖੁਸ਼ੀ ਨੂੰ ਨਾਲ ਰੱਖਿਆ ਹੈਗਾ। ਅੱਜ ਉਹ ਭੈਣ ਚੋਦ ਤੋਂ ਦੀ ਲੈ ਕੇ ਆਉਂਦਾ। ਕਿਹੜੀ ਸੀ ਕੋਈ ਉਹ?
ਤੇ ਉਹ ਮੇਰੀ ਗੱਲ, ਗੇਲੇ ਪੜ੍ਹਿਆ ਕਿੰਨਾ?
ਹੈਂ?
ਪੜ੍ਹਿਆ ਕਿੰਨਾ?
ਪੜ੍ਹਿਆ ਮੈਂ ਅੱਠ।
ਅੱਠ?
ਹਾਂ, ਪੰਜਾਬ ਖੇਡਿਆ ਮੈਂ।
ਪੰਜਾਬ ਖੇਡਿਆ ਹੋਇਆ?
ਹਾਂ।
ਕਾਹਦਾ ਖੇਡਿਆ ਹੋਇਆ ਪੰਜਾਬ?
ਪੰਜਾਬ ਨੈਸ਼ਨਲ ਕਬੱਡੀ ਨਹੀਂ ਹੁੰਦੀ?
ਅੱਛਾ।
ਉਹ ਤੇ ਇੱਕ ਖੋ ਖੋ ਨਹੀਂ ਹੁੰਦੀ? ਉਹ 'ਚ ਖੇਡਿਆ ਹੋਇਆ ਪੰਜਾਬ।
ਅੱਛਾ, ਤੇ ਤੇਰਾ ਗੁਰਮੇਲ ਸਿੰਘ ਨਾਂ ਤੋਂ ਘੋੜਾ ਕਿਵੇਂ ਪੈ ਗਿਆ?
ਘੋੜਾ ਤਾਂ ਉਹਦਾ ਬਾਅਦ ਚ ਧਰਿਆ ਯਾਰ।
ਅੱਛਾ, ਘੋੜਾ।
ਜਦੋਂ ਮੇਰੀ ਮਾਂ ਮਰ ਗਈ।
ਹਾਂ।
ਜਦੋਂ ਮੇਰੀ ਮਾਂ ਮਰ ਗਈ, ਉਦੋਂ ਬਾਅਦ ਚ ਭਰਾਵਾ ਜਨਾਨੀ ਨਾਲ ਤਲਾਕ ਹੋ ਗਿਆ। ਉਦੋਂ ਬਾਅਦ ਚ ਹੁਣ ਆਹ ਤੁਰੇ ਫਿਰਦੇ ਆ।
ਅੱਛਾ। ਨਹੀਂ, ਘੋੜਾ ਨਾਲ ਕਹਿੰਦੇ ਤੇਰੇ ਚ ਜਾਨ ਬਹੁਤ ਸੀ ਤਾਂ।
ਕੋਈ ਜਾਨ ਤੋਂ ਉਦੋਂ ਦਾ ਇਹ ਮੈਂ ਸਾਈਡ ਤੇ ਢੂਹਾ ਲਾ ਕੇ ਜਾਇਆ ਕਰਦਾ ਸੀ।
ਅੱਛਾ।
ਯੂਰੀਏ ਦੀਆਂ ਤਿੰਨ ਤਿੰਨ ਬੋਰੀਆਂ, ਇੱਕ ਇੱਧਰਲੇ ਮੋਢੇ ਤੇ, ਇੱਕ ਇੱਧਰਲੇ ਮੋਢੇ ਤੇ, ਇੱਕ ਸਿਰ ਤੇ।
ਅੱਛਾ।
ਹੋਰ ਸੁਣਾ ਕੋਈ ਕਿੱਸਾ ਆਪਦਾ, ਕਿੱਸਾ ਸੁਣਾ ਦੇ ਕੋਈ।
ਹੈਂ? ਹੋਰ ਤਾਂ ਬਸ ਹੁਣ ਕੀ ਦੱਸਾਂ, ਉਹਦਾ ਖੁਸ਼ੀ ਨੂੰ ਲੈ ਕੇ ਗਿਆ ਸੀ ਨਾਲ ਹੀ।
ਕੀ ਕੁਛ ਕੰਮ ਕਾਰ ਕਰੇ ਜ਼ਿੰਦਗੀ 'ਚ, ਕੰਮ ਕਾਰ ਕੀ ਕਰੇ ਜ਼ਿੰਦਗੀ 'ਚ?
ਹੈਂ? ਕੰਮ ਤਾਂ ਬਾਈ ਭੁੱਕੀ ਢੋਈ ਹੈ, ਭੁੱਕੀ ਢੋਈ ਹੈ ਡਿੰਗ ਰੋਡ ਤੋਂ।
ਹੈਂ? ਢੋਈ ਆ ਢੋਣ ਨੂੰ ਨਰਮਾ ਸੀ ਉਹ। ਕਿੰਨੀ ਕੁ ਢੋਤੀ, ਕਿੰਨੀ ਕੁ ਢੋਤੀ?
ਹੈਂ? ਡਿੰਗ ਰੋਡ ਤੋਂ ਤੁਰ ਕੇ ਆਉਂਦੇ ਆ, ਡਿੰਗ ਰੋਡ ਦੇ ਗੱਲਾਂ ਕਿੱਥੇ ਆ?
ਜੇਲ੍ਹ 'ਚ ਵੀ ਗਿਆ ਨਾ?
ਹੈਂ?
ਜੇਲ੍ਹ 'ਚ ਤੇਰੀ ਬਹੁਤ ਸਰਦਾਰੀ ਸੀ ਨਾ।
ਜੇਲ੍ਹ ਚ ਲਾਇਆ 2 ਸਾਲ।
ਅੱਛਾ।
2 ਸਾਲ ਜੇਲ੍ਹ ਚ ਲਾ ਕੇ ਉਦੋਂ ਮੈਂ ਵਾਕਿਆ ਸਿੰਘਪੁਰੇ, ਉਹਦੀ ਭੈਣ ਦਾ ਦਿੱਲੀ ਦਾ ਦਿੱਲੀ ਖਾ ਵੀ ਨਹੀਂ ਆਪਣੇ ਮੁੰਡਾ, ਉਹਦੀ ਭੈਣ ਦਾ ਘਰ ਪਵਾਉਣ ਵਗ ਗਿਆ ਉੱਥੇ।
ਅੱਛਾ।
ਹੈਂ? ਮੁੜ ਕੇ ਭਾਈ ਉਹਦਾ ਤੜਕੇ ਗਲਾਸ ਭਰ ਕੇ ਦੇ ਦਿਆ ਕਰਨ ਮੈਨੂੰ ਭੁੱਕੀ ਦਾ, ਮੈਂ ਤਾਂ ਕੰਮ ਦੇ ਰਾਤ ਚ ਹੈਂ ਇੱਕ ਤੜਕੇ ਹਰਾ ਵੱਢ ਲਿਆ ਕਰਾਂ, ਹੋਰ ਆਹੋ ਕਰ ਲਿਆ ਕਰਾਂ, ਇੱਟਾਂ ਉੱਟਾਂ ਕਰ ਕਰਕੇ ਐਂ ਬਣਾ ਲਿਆ ਕਰਾਂ।
ਹੂੰ।
ਹੈਂ?
ਨਾ ਗੇਲੇ, ਜੇ ਹੁਣ ਤੇਰੇ ਕੋਲੇ ਕਿਲੋ ਭੁੱਕੀ ਪਈ ਹੋਵੇ ਤੇ
ਨਹੀਂ, ਮੈਂ ਤੈਨੂੰ ਆਪਦੀ ਹੱਡ ਬੀਤੀ ਦੱਸਦਾ, ਖੜਦਾ ਜਾ ਯਾਰ ਤੂੰ ਹੈਂ, ਹੱਡ ਬੀਤੀ ਦਾ।
ਨਹੀਂ, ਜੇ ਹੁਣ ਤੇਰੇ, ਹਾਂ ਦੱਸ ਦੇ।
ਉਦੋਂ ਪਹਿਲਾਂ ਜੱਜ ਨੇ ਦੱਸਿਆ ਸੀਗਾ, ਜੱਜ ਕਹਿੰਦਾ ਐ ਕਰੀ, ਹੈਂ, ਕਹਿੰਦਾ ਤੂੰ ਪਹਿਲਾਂ ਤਰੀਕ ਤੇ ਆਪਦੇ ਕੱਪੜੇ ਲੈ, ਹੈਂ।
ਹੂੰ। ਹੂੰ।
ਉਦੋਂ ਪਹਿਲਾਂ ਭਾਈ ਉੱਥੋਂ ਜਦੋਂ ਉਹਨਾਂ ਨੇ ਜਿੰਨੇ ਦਿਨ ਲੱਗੇ ਸੀ ਉਹਨਾਂ ਦੇ ਪੈਸੇ ਦੇ ਦੇ। ਜਦੋਂ ਆਇਆ ਤਰੀਕ ਤੇ, ਮੈਂ ਜਦੋਂ ਆਇਆ ਸਿੰਘਪੁਰੇ ਤੋਂ ਆਇਆ ਭਾਈ ਮੈਂ, ਹੈਂ, ਜਦੋਂ ਜੱਜ ਨੇ ਸਾਰਾ ਦਿਨ ਬੈਠੇ ਰਹੇ, ਅੱਗੇ ਡੂਢ ਬਾਈ ਨੂੰ ਬਾਜ ਵੱਜ ਜਾਂਦੀ, ਸਾਰਾ ਦਿਨ ਬੈਠੇ ਰਹੇ ਭਾਈ। ਜਦੋਂ ਮੁੜ ਕੇ ਭਾਈ ਜੱਜ ਨੇ ਜਦੋਂ ਪਾਠ ਤੇ ਆਥਣੇ 5 ਵਜੇ ਉੱਠਣ ਲੱਗਿਆ, ਕਹਿੰਦਾ 2 ਸਾਲ ਦੀ ਸਜ਼ਾ, 5-5 ਹਜ਼ਾਰ ਰੁਪਈਆ ਜੁਰਮਾਨਾ। ਹੈਂ?
ਅੱਛਾ। ਹੈਂ ਗੇਲੇ, ਪਹਿਲਾਂ ਤੈਨੂੰ ਸਾਰੇ ਗੇਲਾ ਗੇਲਾ ਘੋੜਾ ਘੋੜਾ ਕਹਿੰਦੇ ਹੁੰਦੇ ਸੀ, ਹੁਣ ਕਹਿੰਦੇ ਗੇਲਾ ਬੱਕਰੀ, ਇਹ ਕੀ ਕਹਿ ਹੋ ਗਿਆ?
ਹੂੰ। ਚੱਲ ਕੋਈ ਨਾ ਭਾਈ, ਬਣਾ ਲੈਣ ਦੇ ਕੋਈ ਵਰਗਿਆਂ ਦੇ, ਇਹਦਾ ਆਪਣੇ ਹੱਥਾਂ 'ਚ ਬਣੇ ਹੋਏ ਨੇ ਯਾਰ, ਇਹ ਕਿੱਡੀ ਕੀ ਚੀਜ਼ ਹੈ।
ਹੂੰ। ਨਾ ਗੇਲੇ, ਮੇਰੀ ਗੱਲ ਨਾ, ਜੇ ਤੇਰੇ ਕੋਲੇ ਹੁਣ ਕਿਲੋ ਭੁੱਕੀ ਪਈ ਹੋਵੇ ਵਧੀਆ, ਕਿਲੋ ਭੁੱਕੀ ਪਈ ਹੋਵੇ ਤੇਰੇ ਕੋਲ ਵਧੀਆ, ਤੇ ਤੈਨੂੰ ਕਿੰਨੀ ਨਾਲ ਸਬਰ ਆਊਗਾ?
ਹੈਂ? ਕਿ ਹਾਂ।
ਸਹੀ ਦੱਸੀ ਵੀ ਕਿੰਨੀ ਖਾ ਸਕਦਾ ਤੂੰ? ਇੱਕ ਟਾਈਮ ਖਾਏਗਾ ਕਿ ਦੋ ਟਾਈਮ ਕਿ ਤਿੰਨ ਟਾਈਮ, ਵੀ ਭਰਤ ਪਾਉਣੀ ਹੋਵੇ ਆਪਾਂ ਨੇ, ਕਹੀ ਦਾ ਕੰਮ ਹੋਵੇ, ਕਿੰਨੀ ਭੁੱਕੀ ਖਾ ਜਾਏਗਾ ਤੂੰ ਕਿਲੋ ਚੋਂ?
ਹਾਂ ਹਾਂ, ਕਹੀ
ਕਿੰਨੇ ਚ ਸਬਰ ਕਿੰਨੇ ਚ ਆਊਗਾ ਤੈਨੂੰ?
ਨਾ, ਮੇਰੀ ਗੱਲ ਸੁਣ ਯਾਰ, ਵੱਧ ਤੋਂ ਵੱਧ 25 ਗ੍ਰਾਮ ਖਾ ਨਹੀਂ ਸਕਦਾ।
ਹੂੰ। ਅੱਛਾ।
ਹਾਂ, ਜ਼ੋਰ ਲਾ ਕੇ ਜਮਾ ਮੈਂ 25 ਗ੍ਰਾਮ ਬਾਗ ਲੈਣੀ ਵਗ ਗਿਆ ਇੱਕ ਵਾਰੀ।
ਹੂੰ।
ਹੈਂ, ਉਹ ਬਾਗ ਲੈਣੀ ਸਹੀ ਨਹੀਂ ਵੇਚਦੇ।
ਚੱਲ ਤਾਂ ਕੋਈ ਗੱਲ ਨਹੀਂ।
ਹੈਂ, ਉਹ ਸਹੀ ਵੇਚਦੇ ਆ, ਮੈਂ ਉਹਨਾਂ ਨੂੰ 20 ਰੁਪਏ ਦੇ ਦਿਓ।
ਅੱਛਾ, ਫੇਰ? ਹੂੰ।
ਬਾਹਲੇ ਚਿਰ ਦੀ ਗੱਲ ਆ, ਉਦੋਂ ਤਾਂ ਜਿਹੜਾ ਤੇ ਹੋਰੀ ਵੇਚਦੇ ਹੁੰਦੇ ਸੀ ਇਕੱਠੇ। ਹੈਂ,
ਅੱਛਾ,
ਕੋਈ ਚੱਕਰ ਨਹੀਂ।
ਠੀਕ ਹੈ।
ਹਾਂ ਭਾਈ, ਉਦੋਂ ਦੀ ਗੱਲ ਆ ਗਈ। ਉਦੋਂ ਤਾਂ ਮੈਨੂੰ ਲੱਗਦਾ ਡਿੰਗ ਰੋਡ ਤੋਂ ਤੇ ਆਹ ਭੈਣ ਦੇ ਆ ਸੂਰਪਿਆ ਜਾ ਰੁਪਇਆ।
ਨਾ ਗੇਲੇ, ਜੇਲ੍ਹ ਚ ਦੱਸ ਫਿਰ, ਜੇਲ੍ਹ ਚ ਕੀ ਬੀਤਿਆ ਤੇਰੇ ਨਾਲ?
ਜੇਲ੍ਹ 'ਚ ਤਾਂ ਬਾਹਲਾ ਕੁਛ ਕੱਟਿਆ ਹੋਇਆ।
ਹੈਂ?
ਜੇਲ੍ਹ 'ਚ ਤਾਂ ਬਾਹਲਾ ਕੁਛ ਕੱਟਿਆ ਹੋਇਆ।
ਇੱਕ ਵਾਰੀ ਗਿਆ ਕਿ ਦੋ ਵਾਰੀ?
ਦੋ ਤਿੰਨ ਵਾਰੀ ਹੋ ਗਿਆ।
ਅੱਛਾ, ਬਠਿੰਡੇ ਵਾਲੀ ਚ?
ਹਾਂ, ਬਠਿੰਡੇ ਵਾਲੀ ਜਾਂਦੀ ਜਿਹੜੀ ਬਣੀ ਹੋਈ ਸੀ ਆ ਉਹਨਾਂ ਪੁਲ ਜਾ ਉਤਰਦੇ ਆ ਇੱਧਰਲੀ ਸਾਈਡ ਤੇ।
ਹੂੰ। ਜਵਾਨੀ ਪਹਿਰੇ ਤੇਰੇ ਨਾਲ ਕੋਈ ਉਹ ਨਹੀਂ ਹੋਇਆ?
ਹੈਂ,
ਜਵਾਨੀ ਪਹਿਰੇ ਨਹੀਂ ਕਰਿਆ ਕੁਛ ਕਾਂਡ?
ਕਿਹੜਾ ਉਹ ਜਿਹੜਾ ਫੌਜੀ ਕੁੱਟਿਆ ਸੀ?
ਨਹੀਂ, ਉਹ ਤਾਂ ਛੱਡ ਗੱਲ, ਵੀ ਜਵਾਨੀ ਪਹਿਰੇ ਕੋਈ ਹੋਰ ਕਾਂਡ ਕਰਿਆ ਹੋਵੇ।
ਨਾ, ਹੋਰ ਕੋਈ ਨਹੀਂ ਕਰਿਆ ਬਈ।
ਅੱਛਾ।
ਉਦੋਂ ਆਪਾਂ ਜਮਾਂ ਜਿਉਂਦੇ ਦਾ ਰੁਪਈਆ ਸੀਗੇ।
ਆਉਣਾ ਰੁਪਈਆ ਸੀ।
ਹਾਂ, ਕੋਈ ਵੀ ਨਹੀਂ ਯਾਰ ਜ਼ਿੰਦਗੀ।
ਅੱਛਾ। ਦਾਰੂ ਗੇਲੇ, ਦਾਰੂ, ਦੇਸੀ ਦਾਰੂ ਨਾਲ ਕਿੰਨੇ ਚਿਰ ਸਬਰ ਕਰ ਲੈਣਾ? ਅਧੀਆ ਪੀ ਜਾਏਗਾ, ਬੋਤਲ ਪੀ ਜਾਏਗਾ?
ਵਧੀਆ ਪੀ ਲਈ।
ਅਧੀਏ ਨਾਲ ਸਬਰ ਆ ਜੂ ਤੈਨੂੰ ਕਿ ਬੋਤਲ ਨਾਲ?
ਹਾਂ। ਨਾ, ਵਧੀਆ ਪੀ ਲਈ।
ਅੱਛਾ। ਤੇ ਕ੍ਰੈਸ਼ਰ ਜੇ ਤਾਂ ਨਹੀਂ ਖਾਂਦਾ ਉਹ ਲਾਲ ਜਿਹੇ ਚਿੱਟੇ ਜੇ?
ਨਾ।
ਪਹਿਲਾਂ ਖਾਂਦਾ ਸੀ।
ਨਾ, ਅੱਗੇ ਕਰ ਜਾਂਦਾ ਸੀ ਮੈਂ। ਰਾਤ ਮੈਨੂੰ ਕੀ ਹੋਇਆ ਨਾ, ਮੈਂ ਤੈਨੂੰ ਦੱਸਦਾ ਹੁਣ ਹੈ ਕੁਛ ਗੱਲ ਦੱਸਣ ਵਾਲੀ ਹੈ।
ਹੂੰ। ਹੂੰ।
ਮੈਂ ਡੋਲੂ ਪਾਣੀ ਦਾ ਭਰ ਕੇ ਸਰਾਣੇ ਧਰ ਲਿਆ ਰਾਤ, ਡੱਕਿਆ ਹੋਇਆ ਬਈ ਮੈਂ ਫੁੱਲ ਹੈਂ, ਡੋਲੂ ਦਾ ਪਾਣੀ ਉੱਪਰ ਸਰਾਣੇ ਧਰ ਕੇ ਭਰ ਲਿਆ।
ਹੂੰ।
ਮੈਨੂੰ ਐ ਮਹਾ ਢੱਕਣ ਲੱਗਿਆ ਹੋਇਆ, ਮੈਨੂੰ ਉਹ ਸਾਡਾ ਜੀ ਦਾ ਰੋਟੀ ਫੜਾ ਗਿਆ, ਕਹਿੰਦਾ ਲੈ ਸਿੱਧਾ ਰੋਟੀ ਓਏ ਹੈਂ। ਮੈਂ ਜਦੋਂ ਉਹਦੇ ਧਰਨ ਲੱਗਿਆ ਡੋਲੂ ਤੇ, ਛਿੰਦਾ ਰੋਟੀ ਫੜਾ ਗਿਆ।
ਕੌਣ ਛਿੰਦਾ ਬਣਾ ਕੇ ਰੋਟੀ? ਅੱਛਾ, ਠੀਕ ਹੈ। ਮੇਰੀ ਗੱਲ ਸੁਣ, ਤੇਰਾ ਗੇਲੇ ਹੁਣ ਅੱਗੇ ਜ਼ਿੰਦਗੀ 'ਚ ਤੇਰਾ ਕੀ ਸੁਪਨਾ ਵੀ ਮੈਂ ਕੀ ਕਰਾਂ?
ਹੂੰ। ਹੈਂ?
ਕੀ ਸੁਪਨਾ ਹੈ ਤੇਰਾ
ਜ਼ਿੰਦਗੀ 'ਚ ਕੁਝ ਨਹੀਂ ਬਣਾਇਆ ਬਾਈ, ਕੁਝ ਨਹੀਂ ਬਣਾਇਆ, ਜਮਾਂ ਡੱਕਾ ਨਹੀਂ ਬਣਾਇਆ।
ਵੀ ਤੇਰਾ? ਹੈਂ? ਨਹੀਂ, ਨਹੀਂ ਬਣਾਇਆ, ਹੁਣ ਆਉਣ ਵਾਲੇ ਸਮੇਂ ਦੀ ਹੈ ਨਾ, ਆਉਣ ਵਾਲੇ ਸਮੇਂ ਦੀ।
ਹੈਂ? ਆਉਣ ਵਾਲੇ ਸਮੇਂ ਤਾਂ ਯਾਰ ਬਾਈ ਹੁਣ ਆਏ ਆ ਵੀ ਆਪਦਾ ਸਿਰਿਆਂ 'ਚ ਭੱਗ ਜੀਏ ਹੈਂ।
ਅੱਛਾ।
ਬਾ ਹੁਣ ਤਾਂ 50 ਸਾਲ ਦੀ ਤਾਂ ਉਮਰ ਹੋ ਰਹੀ ਹੈ ਯਾਰ।
ਫਿਕਰ। ਹੂੰ।
ਹੈਂ?
ਹੂੰ।
50 ਤੋਂ ਵੱਧ ਹੋ ਰਹੀ ਹੋਊ ਮੈਨੂੰ ਲੱਗਦਾ, 52 ਸਾਲ ਦੀ ਹੋ ਗਈ ਹੋਊ।
ਪਹਿਲਾਂ ਤਾਂ ਗੇਲਾ ਤੇਰਾ ਸਰੀਰ ਬਹੁਤ ਜ਼ਿਆਦਾ ਸੀ, ਝੂਲ ਝੂਲ ਤੁਰਦਾ ਸੀ ਨਾ ਤੂੰ, ਹਨਾ?
ਹਾਂ। ਆ ਜਿਹੜਾ ਤੇ ਉਹ ਤੇ ਅਸੀਂ ਉਹ ਟਿੱਬੇ ਵਾਲਾ ਖਾੜ ਕੱਢ ਕੇ ਜਿਹੜੇ ਕੋਠੇ ਵਾਲਾ ਬੰਤਾ, ਉਹ ਖਿੱਦੂ ਗਲਿਆ ਭੂਖ ਨਾਲ। ਮੈਂ ਉੱਥੇ ਇੰਨੇ ਰਗੜੇ ਹੋਏ ਇਹਨਾਂ ਗੱਲ ਚੜ ਗਈ। ਉਹ ਕੋਠੇ ਵਾਲਾ ਭਗਤ ਮੈਨੂੰ ਕਹਿੰਦਾ ਨਾ, ਕਹਿੰਦਾ ਭੈਣ ਤੇ ਸੁੱਕੀਆਂ ਰੋਟੀਆਂ ਖਾਣਾ ਟੇਢਾ, ਕਹਿੰਦਾ ਮੇਰੇ ਮੁੰਡੇ ਨਾਲ ਘੁਲ, ਕਹਿੰਦਾ ਮੈਂ ਇੱਧਰ ਕੱਢ ਹੈਂ, ਮਾਂ ਮੇਰੇ ਨਾਲ ਕੱਢ ਹੈਂ।
ਹੂੰ।
ਬੰਤਾ ਜਦੋਂ ਮੇਰੇ ਨਾਲ ਘੋਲਣ ਲੱਗਿਆ, ਮੈਂ ਧਰ ਕੇ ਗਲ ਤੇ ਗੋਡਾ ਬੂਥ ਲਵਾਤੀ ਉਹਦੀ ਹੈਂ।
ਅੱਛਾ।
ਮੈਂ ਬੜਾ ਕਹਿੰਦਾ ਭੈਣ ਚੋਦ ਦਾ ਢੇਡਾ, ਕਹਿੰਦਾ ਛਿੱਗਾ ਤੋਂ ਲੈ ਕੇ ਭੂਜ ਤੱਕ ਮੈਂ ਆ ਗਿਆ, ਕਹਿੰਦਾ ਆਹ ਸੁੱਕੀਆਂ ਰੋਟੀਆਂ ਖਾਣ ਵਾਲਾ ਢੇਡ ਢਾ ਗਿਆ ਕਹਿੰਦਾ।
ਹੂੰ। ਹੂੰ। ਅੱਛਾ, ਚੜਾਈ ਸੀ ਤੇਰੀ ਪੂਰੀ ਹੈ ਨਾ?
ਹਾਂ, ਉਦੋਂ ਤਾਂ ਨਹੀਂ ਆਉਂਦੀ।
ਅੱਛਾ।
ਕਹਿੰਦਾ ਸੁੱਕੀਆਂ ਰੋਟੀਆਂ ਖਾਣ।
ਉਹ ਜਿਹੜੀ ਰਹਿੰਦੇ ਨੇ 5-4 ਸਾਲ, 20 ਸਾਲ ਹੋਏ, ਉਹ ਜ਼ਿੰਦਗੀ 'ਚ ਕੀ ਕਰਨਾ ਤੈਂ?
ਹੂੰ।
ਜ਼ਿੰਦਗੀ 'ਚ ਕੀ ਕਰਨਾ?
ਜ਼ਿੰਦਗੀ 'ਚ ਕੀ ਕਰਨਾ ਯਾਰ?
ਕੁਝ ਨਹੀਂ ਕਰਨਾ, ਨਜ਼ਾਰੇ ਲੈਣੇ।
ਹੈਂ? ਹੈਂ?
ਨਜ਼ਾਰੇ।
ਬਲੈਕ ਬਲੂਕ ਕਰ ਲੈਂਦੇ ਕੋਈ ਜੇ ਨਾਲ ਲੱਗੇ ਹੈਂ?
ਬਲੈਕ ਕਰਨ ਵਾਲਾ ਹੈਗਾ ਮਾਸ ਝੱਲ ਮਾਸ ਹੈਗਾ ਤੇਰਾ, ਝੱਲ ਲੇਗਾ ਕੁੱਟ?
ਹੈਂ? ਹਾਂ, ਬਹੁਤ ਚੱਲੀ ਹੋਈ ਹੈ।
ਅੱਛਾ, ਹਜੇ ਪਹਿਲਾਂ ਵਾਲੀ ਨਾਲ ਫਰਕ ਨਹੀਂ ਪਿਆ?
ਨਾ।
ਟੇਢਾ ਟੇਢਾ ਹੋ ਹੋ ਤਾਂ ਤੁਰਦਾ ਹੈ।
ਉਹ ਕੋਈ ਨਾ ਯਾਰ।
ਭੁੱਕੀ ਭੱਕੀ ਦੇ ਕੇਸ ਨਿਬੜ ਗਏ
ਉਹ ਯਾਰ ਵਿਆਹ ਵੀ ਹੋ ਗਿਆ ਸੀ ਕੁੜੀ।
ਹੈ ਕਿ ਲਿਆ ਓਏ?
ਹੈਂ?
ਹੁਣ ਕੀ ਤੂੰ ਬੁੜਾ ਹੋ ਗਿਆ, ਹੁਣ ਵਿਆਹ ਕਰਾ ਲੈਣਾ।
ਨਾ ਨਾ, ਵਿਆਹ ਵੀ ਹੋ ਗਿਆ ਸੀ ਮੇਰਾ, ਗੁੜੀਆ ਹੈਗੀ ਆ ਮੇਰੇ। ਉਹ
ਲਾਲ ਤੇ ਚਿੱਟੇ ਚੱਲੀ ਜਾਂਦੇ ਨੇ, ਸਕ੍ਰੇਚਰ ਜੇ ਕੀ ਹੁੰਦੇ ਨੇ ਉਹ ਜਦੋਂ ਤੂੰ ਖਾ ਲੈਂਦਾ, ਉਹ ਖਾ ਕੇ ਕਿਵੇਂ ਜੇ ਲੋਰ ਲੱਗਦੀ ਹੈ ਤੈਨੂੰ? ਜਦੋਂ ਤੇਰੇ ਸਿਗਨੇਚਰ ਖਾਦੇ ਹੋਣ ਦੋ ਤਿੰਨ, ਉਧਰੋਂ ਕਾਰਡ ਭੁੱਕੀ ਦਾ ਲੱਗਿਆ ਹੋਵੇ, ਭੁੱਕੀ ਨਜ਼ਾਰਾ ਵੱਧ ਦਿੰਦੀ ਆ ਕਿ ਸਿਗਨੇਚਰ?
ਕਿਵੇਂ? ਹਾਂ। ਹਾਂ। ਹੂੰ।
ਨਾ।
ਹਾਂ।
ਸਿਗਨੇਚਰ ਨਹੀਂ ਕੰਮ ਕਰਦੇ ਹੁੰਦੇ ਜਿੰਨੀ ਭੁੱਕੀ ਕਰਦੀ ਹੈ।
ਜੇ ਭੁੱਕੀ ਦੇ ਨਾਲ ਸਨੇਚਰ ਖਾ ਲੇ ਫੇਰ?
ਜੇ ਭੁੱਕੀ ਦੇ ਨਾਲ ਇੱਕ ਸਿਗਨੇਚਰ ਖਾ ਲਿਆ, ਇੱਕ ਕੁਆਟਰ ਲਾ ਲਿਆ, ਫੇਰ ਠੀਕ ਆ ਜੀ।
ਹਾਂ। ਹੂੰ। ਅੱਛਾ, ਫਿਰ ਤਾਂ ਨੇਰੀਆਂ ਲੱਗਦੀਆਂ।
ਹਾਂ।
ਖੁਸ਼ੀ ਨੂੰ ਤੂੰ ਹਜੇ ਭੁੱਕੀ ਖਾ ਕੇ ਤੇ ਸਨੇਚਰ ਖਾ ਕੇ ਖੁਸ਼ੀ ਨੂੰ ਤਾਂ ਹੁਣ ਵੀ ਢਾ ਲੇਗਾ ਨਾ?
ਹੈਂ?
ਖੁਸ਼ੀ ਨੂੰ ਤਾਂ ਹੁਣ ਵੀ ਢਾ ਲੇਗਾ ਤੂੰ।
ਖੁਸ਼ੀ ਤਾਂ ਯਾਰ ਹੱਥਾਂ 'ਚ ਤਾਂ ਬਣਾਇਆ ਆਪਣੇ।
ਅੱਛਾ।
ਖੁਸ਼ੀ ਕੀ ਜੀ।
ਅੱਛਾ, ਠੀਕ ਹੈ। ਹੈਂ ਕਿ ਕੋਈ ਗਾਣਾ ਗੁਣਾ ਆਉਂਦਾ ਤੈਨੂੰ?
ਹੈਂ? ਨਾ, ਗਾਣਾ ਗੁਣਾ ਕੋਈ ਨਹੀਂ।
ਕਿੰਨੇ ਦਾ ਗਾਣਾ ਆਉਂਦਾ?
ਨਾ।
ਗਾ ਕੇ ਦੇ ਇੱਕ, ਸੁਣਾ ਜਾ ਇੱਕ।
ਨਾ ਯਾਰ, ਗਾਣਾ ਕਸੀਦਾ ਕੱਢਦੀ ਮਲਕੀ ਕੱਢਦੀ ਕਿਹਦੇ ਪਿਆਰ ਕੁੜੇ।
ਆਏ ਨਹੀਂ, ਤੂੰ ਮਾੜਾ ਕੋਈ ਰਾਗ, ਤੂੰ ਸੁਰਤਾ ਗਾ, ਕੋਈ ਸੁਰਤਾ ਲਾ, ਬਿਨਾਂ ਸੁਰ ਤੋਂ ਹੀ ਗਾਈ।
ਹਾਂ। ਨਾ, ਇੰਨਾ ਨਹੀਂ ਲੱਗਦਾ ਭਰਾ,
ਹੂੰ।
ਬੋਲ ਕੇ ਸੁਣਾ ਦਿੰਦਾ ਗੱਲਾਂ।
ਬੋਲ ਕੇ ਤਾਂ ਲੋਟ ਨਹੀਂ ਆਉਂਦਾ। ਐਂ ਬੈਠਾ ਬੈਠਾ ਤਾਂ ਐਂ ਕਰ ਦੇਗਾ।
ਹਾਂ, ਬੈਠਾ ਬੈਠਾ ਹੈ ਕਰਦਾ।
ਹਾਂ, ਚਲੋ ਮੈਂ ਆ ਲਾਉਂਗਾ, ਚੰਗਾ।
ਓਕੇ।
ਇਹ ਮੁੱਛਾਂ ਤੇ ਹੱਥ ਮਾਰਦਾ ਮੈਂ। ਬਾਂਹ ਦੁਖਦੀ ਐ। ਐਂ ਕਰੀ ਜਾਂਦਾ ਜਿਵੇਂ ਬੋਤਲ ਲਗਾਉਣੀ ਹੁੰਦੀ ਹੈ। ਹੈਂ ਕਿ ਬੋਤਲ ਲੋ
ਹਾਂ। ਲੜਕਾ ਕਹਿੰਦੇ ਘਰੇ ਬੈਠੇ ਗਿਆ ਉਹ ਕਰਾਵਾਂ ਦਾ।
ਹੈਂ ਕਿ ਕਬਜੇ ਕੁਬਜੇ ਤੇ ਨਹੀਂ ਗਿਆ ਕਦੇ ਪਹਿਲਾਂ?
ਨਾ ਨਾ, ਕਬਜ਼ਾ ਤੇ ਜਾ ਕੇ ਕੀ ਲੈਣਾ ਬੈਠ ਯਾਰ।
ਪਹਿਲਾਂ ਜਾਂਦਾ ਤਾਂ ਉਹ ਪਹਿਲਾਂ ਕਹਿੰਦਾ ਯਾਰ।
ਪਹਿਲਾਂ ਗਿਆ।
ਗਿਆ? ਕੋਈ ਸੁਣਾ ਕਿੱਸਾ, ਕਿੱਸਾ ਸੁਣਾ ਦੇ ਕੋਈ।
ਹਾਂ। ਹੈਂ? ਕਿੱਥੇ ਕਿ ਚਾਰ ਕਿੱਲੇ ਉਹ ਆਹਾ ਕੀ ਆ ਬੜੋਪੜ ਕੋਲੇ ਛਡਾਏ ਹੋਏ ਨੇ।
ਅੱਛਾ, ਬੜੋਪਲ ਤਾਂ ਇੱਧਰ ਰਹਿ ਗਿਆ।
ਸਰਸੇ ਦੇ ਨਾਲ ਲੱਗਦੇ।
ਅੱਛਾ।
ਸਰਸੇ ਦੇ ਕੋਲੇ ਓਏ।
ਅੱਛਾ, ਸਰਸੇ ਕੋਲੇ।
ਹਾਂ, ਬੜੋਪੜ ਨਹੀਂ ਹੈਗਾ।
ਕੱਲੇ ਨਹੀਂ ਚੜਾਤੇ ਸੀ ਨਾ ਮੈਂ।
ਨਾ, ਕੱਲੇ ਨੇ ਕਿਉਂ, ਚਾਰ ਪੰਜ ਜਣੇ ਸੀ ਅਸੀਂ।
ਹੂੰ। ਅੱਛਾ, ਫਿਰ ਉੱਥੇ ਤੂੰ ਮੈਨੂੰ ਤੇਰੇ ਕੋਲ ਜੀਪ ਹੁੰਦੀ ਸੀ ਕਮਾਂਡਰ ਜੀ, ਉਹ ਤੇ ਖੜ ਕੇ ਲਲਕਰਾ ਮਾਰਿਆ ਸੀ ਨਾ?
ਹੈਂ? ਨਾ, ਉਹੀ ਜਾਨ ਵਾਧੂ ਸੀ ਯਾਰ ਉਦੋਂ ਤਾਂ, ਡਾਂਗ ਨਾਲ ਹੀ ਨਹੀਂ ਆਉਣ ਦਿੰਦੇ ਸੀ ਕਿਸੇ ਨੂੰ।
ਅੱਛਾ, ਲਲਕਰਾ ਮਾਰਿਆ ਕਦੇ? ਲਲਕਰਾ ਦਾ ਮਾਰਨਾ ਨਹੀਂ ਆਉਂਦਾ।
ਹੈਂ? ਲੜਕਾ ਵਾਧੂ ਮਾਰੇ ਨੇ ਬਾਈ।
ਮਾਰ ਕੇ ਦਿਖਾ, ਮਾਰ ਕੇ ਦਿਖਾ ਇੱਕ ਪੋਲਾ ਜਿਹਾ।
ਹੈਂ? ਉਹ ਯਾਰ ਕਾਨੂੰ ਘਰੇ ਬੈਠੇ ਹੈਂ?
ਕੋਈ ਨਹੀਂ ਚੱਕਰ, ਮਾਰਦੇ ਪੋਲਾ ਜਿਹਾ, ਪੋਲਾ ਜਿਹਾ ਮਾਰੀ, ਬਾਹਲਾ ਨਾ ਮਾਰੀ।
ਐ ਤਾਂ ਕਰ ਦਿੰਦਾ ਦਾ ਕੁਛ ਤਾਂ ਕਦੇ ਬਾਹਰ ਕੇ ਆ ਮੈਨੂੰ।
ਉਧਰੋਂ ਤੁਰ ਕੇ ਆਈ ਲੈ, ਉਧਰੋਂ ਤੁਰ ਕੇ ਆਈ ਮਾੜਾ ਜਿਹਾ।
ਹੈਂ?
ਕਹਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਐਂ ਕਹਦੇ। ਕਹਿ ਸਾਡੇ, ਕਹਿ ਸਾਡੇ।
ਹਾਂ।
ਕਹਿ ਸਾਡੇ।
ਹਾਂ।
ਮੇਰੇ ਪੂਰੇ ਹਾਂ ਹਾਂ ਕਰੀ ਜਾਣਾ, ਐਂ ਕਹਿ, ਕਹਿ ਸਾਡੇ।
ਨਾ, ਇਹ ਤਾਂ ਦੱਸ ਵੀ ਕਿਹੜੇ ਚੈਨਲ ਨੂੰ ਪਹਿਲਾਂ ਤੂੰ।
ਤੂੰ ਐਂ ਕਹਦੇ, ਕਹਦੇ ਐਂ ਬੋਲ ਮੇਰੇ ਮਗਰ ਮਗਰ, ਕਹਦੇ ਸਾਡੇ।
ਹਾਂ।
ਕਹਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਐਂ ਕਹਦੇ।
ਹਾਂ, ਸਾਡੇ ਚੈਨਲ ਨੂੰ ਬਾਈ ਸੰਤ ਕਰ ਰਿਹਾ
ਸਬਸਕ੍ਰਾਈਬ।
ਇਹ
ਇੱਕ ਵਾਰੀ ਹੋਰ ਕਹਿ ਦੇ, ਇੱਕ ਵਾਰੀ ਹੋਰ ਕਹਿ ਦੇ, ਇੱਕ ਵਾਰੀ ਹੋਰ ਕਹਿ ਦੇ, ਜਿਵੇਂ ਪਹਿਲਾਂ ਕਿਹਾ ਸੀ, ਇੱਕ ਵਾਰੀ ਹੋਰ ਕਹਿ ਦੇ।
ਹੈਂ? ਕੀ ਕਹਾਂਗਾ ਜੀ ਮੈਂ?
ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਐਂ ਕਹਦੇ।
ਸਾਡੇ ਚੈਨਲ ਨੂੰ ਵੀ ਸੱਤ ਵਾਰ ਸੱਤ ਵਾਰ ਕੇ ਮੰਨਿਆ ਕਰੋ, ਹੈਂ, ਵੀ ਸੱਤ ਕਰਕੇ ਮੰਨਿਆ ਕਰੋ।
ਐਂ ਕਹਿ, ਕਹਦੇ ਸਬਸਕ੍ਰਾਈਬ ਕਰੋ, ਐਂ ਕਹਿ, ਕਹਿ ਸਬਸਕ੍ਰਾਈਬ ਕਰੋ।
ਮੈਨੂੰ ਇਹ ਕਹਿਣਾ ਨਹੀਂ ਆਉਂਦਾ ਯਾਰ।
ਤੂੰ ਕਹਿਣਾ ਕਿਉਂ ਨਹੀਂ ਆਉਂਦਾ?
ਹੈਂ?
ਕਹਿ ਦੇ ਥੋੜਾ ਜਿਹਾ, ਕਹਿ ਸਬਸਕ੍ਰਾਈਬ ਕਰੋ, ਐਂ ਕਹਦੇ।
ਸਾਡੇ ਚੈਨਲ ਨੂੰ
ਸਬਸਕ੍ਰਾਈਬ ਕਰੋ ਕਹਦੇ।
ਹੈ ਨਹੀਂ ਮੈਨੂੰ।
ਕਹਿ ਦੇ ਯਾਰ।
ਹੈਂ?
ਕਹਿ ਦੇ, ਐਂ ਕਹਿ ਦੇ।
ਲਲਕਰਾ ਮਾਰ ਦੇ ਚੰਗਾ।
ਲੜਕਾ ਵਾਲਾ ਫਿਰ।
ਮਾਰ ਦੇ।
ਹੈਂ?
ਮਾਰ ਦੇ, ਮਾਰ ਦੇ।
ਲਲਕਰਾ ਮਾਰਦਾ ਕਿ ਸੋਟੀ?
ਚੱਲ ਤੁਸੀਂ ਦੱਸ।
ਲਲਕਰਾ ਮਾਰ ਦਾਂਗੇ, ਮਜ਼ਾਕ ਦਾ ਹੈ।
ਹੂੰ?
ਲਲਕਰਾ ਮਾਰ ਚਾਚੀ।
ਨਹੀਂ, ਬਸ ਯਾਰ, ਬਹੁਤ ਮਾਰ ਲਿਆ।